ਤਾਂ ਦੱਸ ਦਈਏ ਕਿ ਇਹ ਤੁਸੀਂ ਹਾਊਸਿੰਗ ਬੋਰਡ ਦੇ ਇਹ ਫਲੈਟ ਵੇਖ ਰਹੇ ਹੋ ਔਰ ਚੰਡੀਗੜ੍ਹ ਤਰੇਹਠ ਦੇ ਆ। ਔਰ ਇੱਥੇ ਅਸੀਂ ਕੀ ਦੱਸ ਰਹੇ ਆ ਤੁਹਾਨੂੰ ਕਿ ਦਸ ਸਾਲ ਬਾਅਦ ਇਸ ਦੇ ਕੀ ਹਾਲਾਤ ਹੁੰਦੇ ਜਾ ਰਹੇ ਆ ਔਰ ਇਸ ਵੇਲੇ ਕੀ ਹਾਲਾਤ ਹੈ। ਔਰ ਆਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਈਏ ਕਿ ਜੋ ਵਾਟਰ ਦੀਆਂ, ਜੋ ਸਪਲਾਈ ਦੀਆਂ ਪਾਈਪਾਂ ਪਾਈਆਂ ਨੇ, ਉਹਦੇ ਬਾਰੇ ਤੁਹਾਨੂੰ ਦੱਸ ਦਈਏ ਕਿ ਇਹ ਸਪਲਾਈ ਵਾਲੀਆਂ ਪਾਈਪਾਂ ਗਲ ਚੁੱਕੀਆਂ ਨੇ ਔਰ ਇਹ ਸਪਲਾਈ ਵਾਲੀਆਂ ਪਾਈਪਾਂ ਗਲ ਚੁੱਕੀਆਂ ਨੇ। ਆਹ ਵੇਖੋ, ਤੇ ਲੋਕ ਆਪਣੇ ਕੋਲੋਂ ਹੁਣ ਪਲਾਸਟਿਕ ਦੀਆਂ ਪਾਈਪਾਂ ਪਵਾ ਰਹੇ ਆ। ਤਾਂ ਦਸ ਸਾਲ ਬਾਅਦ ਜੇ ਇਹਨਾਂ ਦੀ ਰਿਪੇਅਰ ਚੱਲ ਪਈ ਆ, ਜੇ ਇਹਨਾਂ ਦਾ ਮੇਨਟੇਨੈਂਸ ਇੰਨੇ ਮੋਟੇ ਪੱਧਰ ਤੇ ਚੱਲ ਪਿਆ, ਤਾਂ ਫਿਰ ਕਿੰਨਾ ਸਮਾਂ ਹੋਰ ਬਾਕੀ ਫਲੈਟਾਂ ਵਾਲੇ ਕੱਢਣਗੇ? ਤਾਂ ਗੱਲਬਾਤ ਕਰਦੇ ਹਾਂ, ਇੱਥੇ ਭਰਾ ਵੀ ਖੜੇ ਨੇ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਭਰਾ ਜੀ, ਕਿਵੇਂ ਵੇਖਦੇ ਹੋ, ਪਾਈਪਾਂ ਗਲ ਗਈਆਂ?
ਭਾਜੀ, ਪੂਰੀਆਂ ਪਾਈਪਾਂ ਗਲ ਗਈਆਂ ਜੀ।
ਤੇ ਹੁਣ ਇਹਨੂੰ ਕਿਵੇਂ ਵੇਖਦੇ ਹੋ ਕਿ ਇਹ ਸਾਰਿਆਂ ਨੂੰ ਬਦਲੀਆਂ ਕਰਨੀਆਂ ਪੈਣਗੀਆਂ?
ਭਾਜੀ, ਇਹ ਅਕਤੂਬਰ ਦੋ ਹਜ਼ਾਰ ਪੰਦਰਾਂ ਚ ਮਕਾਨ ਮਿਲੇ ਆ ਤੇ ਇਹਨਾਂ ਦੀਆਂ ਦਸ ਸਾਲਾਂ 'ਚ ਹੀ ਪਾਈਪਾਂ ਗਲ ਗਈਆਂ, ਸਾਰੀਆਂ ਪਾਈਪਾਂ ਗਲ ਗਈਆਂ। ਪਾਣੀ ਦੀ ਇੰਨੀ ਲੀਕੇਜ ਆ, ਉਹ ਥੱਲੇ ਬਹੁਤ ਵੱਡੇ ਖੋਲ ਪੈ ਗਏ ਆ, ਜਿਹਦੇ ਕਰਕੇ ਬੜੀ ਸਿਲਣ ਆਉਣ ਲੱਗ ਪਈ ਮਕਾਨਾਂ ਨੂੰ, ਬਹੁਤ ਬੁਰੀ ਹਾਲਤ ਹੋ ਗਈ। ਦੋ ਪਾਈਪਾਂ ਚੇਂਜ ਕਰਨ ਦੇ ਚੱਕਰ 'ਚ ਸਾਰੀਆਂ ਚੇਂਜ ਕਰਨੀਆਂ ਪੈ ਗਈਆਂ ਜੀ।
ਤੇ ਹੁਣ ਇਹਦੇ ਨਾਲ ਕੀ ਕਹਿੰਦੇ, ਜਦੋਂ ਸਰਕਾਰ ਨੇ ਹਾਊਸਿੰਗ ਬੋਰਡ ਨੇ ਦਿੱਤੇ ਸੀਗੇ ਤੇ ਉਦੋਂ ਉਹਨਾਂ ਨੇ ਕਿੰਨਾ ਸਮਾਂ ਦਿੱਤਾ ਹੋਏਗਾ? ਲਗਭਗ ਸੌ ਸੌ ਸਾਲ ਦੀ ਗਾਰੰਟੀ ਲੋਕਾਂ ਨੂੰ ਦਿੱਤੀ ਹੋਏਗੀ, ਸੌ ਸਾਲ ਹੀ ਚੱਲਣੇ ਆ।
ਭਾਜੀ, ਜਿਨ੍ਹਾਂ ਨੇ ਸੱਤਰ ਲੱਖ ਲਿਆ, ਉਹਨਾਂ ਤੇ ਗਰੰਟੀ ਵੀ ਤੇ ਪੂਰੀ ਦੇਣੀ ਸੀ ਨਾ। ਉਹ ਤਾਂ ਗਰੰਟੀ ਦੇ ਕੇ ਚਲੇ ਗਏ। ਹਾਲ ਤੁਸੀਂ ਹੁਣ ਦੇਖ ਲਓ ਕਿ ਕੀ ਗਰੰਟੀ ਦੇ ਕੇ ਗਏ ਜੀ ਉਹ।
ਤੇ ਹੁਣ ਜਿਹੜੇ ਅੱਗੇ ਨਵੇਂ ਬਣਨੇ ਆ, ਉਹਨਾਂ ਦੇ ਕੀ ਹਾਲਾਤ ਹੋਣੇ ਆ? ਉਹ ਵੀ ਇਸੇ ਤਰ੍ਹਾਂ ਤਿਆਰ ਹੋਣਗੇ?
ਭਾਜੀ, ਉਹ ਦੱਸਣ ਦੇ ਕਿ ਤਰਵੰਜਾ ਸੈਕਟਰ 'ਚ ਨਵੇਂ ਮਕਾਨ ਬਣਨ ਜਾ ਰਹੇ ਆ। ਜੇ ਆਹ ਹਾਲਾਤ ਆ ਤੇ ਕੀ ਦੇਣਗੇ ਪਬਲਿਕ ਨੂੰ ਜੀ? ਲੋਕਾਂ ਦਾ ਖੂਨ ਪਸੀਨੇ ਦੀ ਕਮਾਈ ਆ ਜੀ। ਦੋ ਕਰੋੜ ਤੋਂ ਉੱਪਰ ਦਾ ਮਕਾਨ ਚਲਿਆ ਗਿਆ ਜੀ ਇਹ।
ਤੇ ਦੋ ਕਰੋੜ ਤੋਂ ਉੱਤੇ ਜੇ ਚਲਿਆ ਗਿਆ, ਮੰਨ ਲਓ ਦੋ ਕਰੋੜ ਦਾ ਹੀ ਹੋਵੇ, ਤੇ ਦੋ ਕਰੋੜ ਵਿੱਚ ਲੋਕਾਂ ਨੂੰ ਕੀ ਮਿਲਣਾ ਕਿ ਦਸ ਸਾਲ ਬਾਅਦ ਉਹਨਾਂ ਦੀਆਂ ਰਿਪੇਅਰਾਂ ਸ਼ੁਰੂ?
ਲੋਕ ਆਪ ਜਾ ਕੇ ਪਾਈਪਾਂ ਲਿਆ ਲਿਆ ਕੇ, ਪਲੰਬਰ ਨੂੰ ਲਿਆ ਕੇ, ਪੁੱਟ ਕੇ ਸਾਰਾ ਕੁਝ ਕਰਵਾ ਰਹੇ ਆ ਜੀ।
ਹੁਣ ਇਸ ਸੁਸਾਇਟੀ ਵਿੱਚ ਜਿੱਥੇ ਆਪਾਂ ਖੜੇ ਆ, ਦੱਸ ਦਈਏ ਕਿ ਬਲਾਕ ਸਤਾਰਾਂ ਦੇ ਵਿੱਚ ਖੜੇ ਆ ਔਰ ਇੱਥੇ ਜੋ ਪ੍ਰਧਾਨ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾਵੇਗੀ ਔਰ ਤੁਹਾਨੂੰ ਕਲੀਅਰ ਦੱਸਾਂਗੇ ਕਿ ਮੁਸ਼ਕਲਾਂ ਕੀ ਆਈਆਂ ਲੋਕਾਂ ਨੂੰ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਉਹ ਪਾਈਪਾਂ ਜ਼ਰੂਰ ਵਿਖਾਈਆਂ ਜਾਣ। ਉਹ ਪਾਈਪ ਜੋ ਹੈ, ਜੋ ਨਿਕਾਲੀਆਂ, ਜੋ ਵਿੱਚੋਂ ਕੱਢੀਆਂ ਨੇ ਪਾਈਪਾਂ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਆਹ ਪਾਈਪਾਂ, ਆਹ ਤੁਸੀਂ ਵੇਖ ਸਕਦੇ ਹੋ ਕਿ ਇਹ ਪਾਈਪਾਂ ਗਲ ਚੁੱਕੀਆਂ ਨੇ। ਇਹ ਬਿਲਕੁਲ ਚੰਗੀ ਤਰ੍ਹਾਂ ਨਜ਼ਦੀਕ ਹੋ ਕੇ ਦਿਖਾਇਆ ਜਾਵੇ, ਜੰਗ ਲੱਗ ਚੁੱਕਾ ਹੈ ਔਰ ਪਾਈਪਾਂ ਜੋ ਹੈ ਉਹ ਗਲ ਚੁੱਕੀਆਂ ਨੇ। ਜੋ ਸਾਰੀਆਂ ਹੀ ਪਾਈਪਾਂ ਇਹਨਾਂ ਨੇ ਬਦਲ ਦਿੱਤੀਆਂ, ਪਾਈਪ ਲੀਕ ਹੋ ਗਈਆਂ, ਪਾਣੀ ਜੋ ਹੈ ਉਹ ਬਿਲਕੁਲ ਹੇਠਾਂ ਜਾ ਰਿਹਾ ਸੀ ਔਰ ਸਾਰੇ ਪਰਿਵਾਰਾਂ ਨੂੰ ਇਹ ਪ੍ਰੋਬਲਮ ਆ ਰਹੀ ਸੀ। ਤਾਂ ਹੁਣ ਦੱਸ ਦਈਏ ਕਿ ਜੋ ਸੈਕਟਰ ਤਰਵੰਜਾ ਦੇ ਵਿੱਚ ਦੱਸਦੇ ਆ ਕਿ ਹਾਊਸਿੰਗ ਬੋਰਡ ਫਿਰ ਬਣਵਾ ਕੇ ਦੇਣ ਜਾ ਰਿਹਾ ਫਲੈਟਸ ਵਗੈਰਾ, ਤਾਂ ਉਹਨਾਂ ਦੀ ਕੀ ਗਾਰੰਟੀ ਹੋਵੇਗੀ? ਉਹਨਾਂ ਦੀ ਗਾਰੰਟੀ ਵੀ ਜਿਹੜੀ ਆ ਉਹ ਕੀ ਹੋਵੇਗੀ? ਤਾਂ ਇਸ ਤਰ੍ਹਾਂ ਦੀਆਂ ਜੇ ਗਾਰੰਟੀਆਂ ਹੋਣਗੀਆਂ ਤਾਂ ਚੰਡੀਗੜ੍ਹ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਹੋਣਗੇ, ਤਾਂ ਲੋਕਾਂ ਨੂੰ ਕੀ ਸਹੂਲਤ ਮਿਲੀ ਆ ਕਿ ਲੋਕਾਂ ਨੇ ਲਗਭਗ ਸੱਤਰ ਸੱਤਰ ਲੱਖ ਰੁਪਇਆ ਖਰਚ ਕੇ ਫਲੈਟ ਲਏ ਹੋਣਗੇ ਔਰ ਇਹਦੇ ਬਾਰੇ ਪ੍ਰੋਪਰ ਜਿਹੜੀ ਆ ਜਾਣਕਾਰੀ ਤੁਹਾਡੇ ਨਾਲ ਫਿਰ ਵੀ ਅਸੀਂ ਸਾਂਝੀ ਕਰਦੇ ਰਹਾਂਗੇ। ਫਿਲਹਾਲ ਅਸੀਂ ਇਸ ਬਲਾਕ ਦੇ ਪ੍ਰਧਾਨ ਸਾਹਿਬ ਨਾਲ ਗੱਲ ਜ਼ਰੂਰ ਕਰਾਂਗੇ ਕਿ ਪ੍ਰਧਾਨ ਸਾਹਿਬ ਕੀ ਕਹਿਣਾ ਚਾਹੁੰਦੇ ਆ ਕਿ ਕਿੰਨਾ ਸਮਾਂ ਹੋਇਆ ਇਹਨਾਂ ਨੂੰ ਮਿਲਿਆ ਨੂੰ ਔਰ ਕਿੰਨੇ ਸਮੇਂ ਤੋਂ ਲੋਕ ਪਰੇਸ਼ਾਨੀ ਝੱਲਣੀ ਸ਼ੁਰੂ ਹੋ ਗਈ ਆ ਔਰ ਪਾਈਪਾਂ ਜੋ ਆ ਗਲਣੀਆਂ ਸ਼ੁਰੂ ਹੋ ਗਈਆਂ। ਇਸ ਬਾਰੇ ਗੱਲਬਾਤ ਫਿਰ ਤੁਹਾਡੇ ਨਾਲ ਸਾਂਝੀ ਕਰਦੇ ਆ।